ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ ਸਿੰਘ ਔਰ ਮੇਰੇ ਨਾਲ ਨੇ ਮੇਰੇ ਵਾਈਫ ਡਾਕਟਰ ਵਿਭਾ ਸਰਾਂ। ਆਪਾਂ ਇਹਨਾਂ ਦਾ ਵੀ ਆਪਣੇ ਚੈਨਲ ਤੇ welcome ਕਰਦੇ ਹਾਂ। ਜੀ ਆਇਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਅੱਜ ਦਾ ਟੌਪਿਕ ਬਹੁਤ ਹੀ ਵਧੀਆ ਟੌਪਿਕ ਹੈ ਔਰ ਬਹੁਤ ਸੀਰੀਅਸ ਟੌਪਿਕ ਹੈ। ਮੈਂ ਬਹੁਤ ਬਿਜ਼ੀ ਰਹਿੰਦੇ ਨੇ, ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਕੋਈ ਨਾ ਕੋਈ ਵੀਡੀਓ ਤੁਹਾਡੇ ਅੱਗੇ ਅਪਲੋਡ ਕਰਦੇ ਰਹੀਏ, ਤੁਹਾਡੇ ਅੱਗੇ ਲਿਆਉਂਦੇ ਰਹੀਏ। ਅੱਜ ਦਾ ਟੌਪਿਕ ਹੈ ਜਦੋਂ Periods ਆ ਜਾਂਦੇ ਨੇ ਫੀਮੇਲਸ ਨੂੰ, ਔਰਤਾਂ ਨੂੰ, ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਢਿੱਡ 'ਚ ਦਰਦ ਰਹਿੰਦਾ ਹੈ ਜਾਂ ਕ੍ਰੈਂਪਸ ਪੈਂਦੇ ਨੇ ਜਾਂ ਖੱਲੀਆਂ ਪੈ ਜਾਂਦੀਆਂ ਨੇ, ਉਸ ਦੌਰਾਨ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਔਰ ਕਿਹੜੀਆਂ ਆਪਾਂ ਨੂੰ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਸੋ ਇਸੇ ਕਰਕੇ ਮੇਰੇ ਨਾਲ ਡਾਕਟਰ ਵਿਭਾ ਸਰਾਂ ਆਏ ਨੇ, ਸੋ ਜਿਹੜਾ ਕਿ ਤੁਹਾਨੂੰ ਚੰਗੀ ਤਰ੍ਹਾਂ ਦੱਸਣਗੇ ਵੀ ਕਿਹੜੀਆਂ ਗੱਲਾਂ ਦਾ ਧਿਆਨ ਰੱਖੋ ਔਰ ਕਿਹੜੀਆਂ ਕਸਰਤਾਂ ਕਰੋ। ਵੀਡੀਓ ਜ਼ਿਆਦਾ ਲੰਬੀ ਨਹੀਂ ਕਰਨੀ, ਜ਼ਿਆਦਾ ਬੋਰਿੰਗ ਨਹੀਂ ਬਣਾਵਾਂਗੇ, ਪਰ ਤੁਸੀਂ ਇਹ ਕਸਰਤ ਅਗਰ ਕਰੋਗੇ ਤਾਂ Periods ਦੇ ਦੌਰਾਨ ਤੁਹਾਡੇ ਢਿੱਡ ਦੇ ਵਿੱਚ ਜੋ ਖੱਲੀਆਂ ਪੈਂਦੀਆਂ ਨੇ, ਜੋ ਦਰਦ ਰਹਿੰਦਾ ਹੈ, ਉਸ ਤੋਂ ਤੁਹਾਨੂੰ ਰਾਹਤ ਜ਼ਰੂਰ ਮਿਲੇਗੀ। ਸੋ ਮੈਮ, ਸਟਾਰਟ ਕਰੀਏ ਅੱਜ ਦੀ ਵੀਡੀਓ? ਸੋ ਆਓ ਸ਼ੁਰੂ ਕਰੀਏ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਪਹਿਲਾ ਸਵਾਲ ਮੇਰਾ ਇਹੀ ਹੈ ਡਾਕਟਰ ਵਿਭਾ ਸਰਾਂ ਨੂੰ ਵੀ Periods ਦੇ ਦੌਰਾਨ ਆਪਾਂ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਇਸ ਦੇ ਵਿੱਚ ਤੁਸੀਂ ਸਾਰਾ ਕੁਝ ਹੀ ਦੱਸ ਦਿਓ, ਉਸ ਤੋਂ ਬਾਅਦ ਆਪਾਂ ਕਸਰਤਾਂ ਵੱਲ ਜ਼ਰੂਰ ਜਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਡਾਕਟਰ ਵਿਭਾ ਸਰਾਂ। ਮੈਂ ਪਿਛਲੇ 12 ਸਾਲ ਤੋਂ ਹੀਰੋ DMC 'ਚ ਵਰਕ ਕਰ ਰਹੀ ਸੀਗੀ, ਲੇਕਿਨ ਹੁਣ ਮੈਂ ਪਿਛਲੇ 3 ਮਹੀਨੇ ਤੋਂ ਡਾਕਟਰ ਸਾਹਿਬ ਦੇ ਨਾਲ ਉਹਨਾਂ ਦਾ ਕਲੀਨਿਕ ਜੁਆਇਨ ਕਰ ਲਿਆ ਹੈ। ਮੈਂ ਇਹਨਾਂ ਦੀ ਧਰਮ ਪਤਨੀ ਹਾਂ ਔਰ ਹੁਣ ਅਸੀਂ ਰਲ ਕੇ ਇਸ ਕਲੀਨਿਕ ਨੂੰ ਬਹੁਤ ਵਧੀਆ ਤਰ੍ਹਾਂ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਦਾ ਟੌਪਿਕ ਬਹੁਤ ਇੰਪੋਰਟੈਂਟ ਟੌਪਿਕ ਹੈ, Periods, ਜਿਹਦੇ ਬਾਰੇ ਫੀਮੇਲ ਸਾਡੇ ਨਾਲ ਗੱਲ ਕਰਦੀਆਂ, ਲੇਕਿਨ ਹੌਲੀ ਹੌਲੀ ਗੱਲ ਕਰਦੀਆਂ, ਕਿਉਂਕਿ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਖੁੱਲ੍ਹ ਕੇ ਇਸ ਬਾਰੇ ਗੱਲ ਕਰੀਏ ਕਿ ਨਾ ਕਰੀਏ। ਉਹ ਮੇਰੇ ਤੋਂ ਪੁੱਛਦੇ ਹੈ ਕਿ Periods ਦੇ ਦੌਰਾਨ ਕੀ ਅਸੀਂ ਐਕਸਰਸਾਈਜ਼ ਕਰ ਸਕਦੇ ਹਾਂ, Periods ਦੇ ਦੌਰਾਨ ਅਸੀਂ ਇੱਥੇ ਆਈਏ ਤੁਹਾਡੇ ਕੋਲ ਐਕਸਰਸਾਈਜ਼ ਕਰਨ ਲਈ, ਜਾਂ ਅਸੀਂ ਘਰ ਆਪਣੀ ਐਕਸਰਸਾਈਜ਼ ਨੂੰ ਜਾਰੀ ਰੱਖ ਸਕਦੇ ਹਾਂ। ਔਰ ਜੋ Periods 'ਚ ਪੇਨ ਹੁੰਦਾ, ਜ਼ਿਆਦਾਤਰ ਉਹਨਾਂ ਦੀ ਜੋ ਡਾਟਰਸ ਹੁੰਦੀਆਂ, ਬੇਟੀਆਂ ਹੁੰਦੀਆਂ, ਜੋ ਉਹਨਾਂ ਦੀ ਨੂੰਹਾਂ ਹੁੰਦੀਆਂ, ਉਹਨਾਂ ਨੂੰ ਜਦੋਂ ਪੇਨ ਹੁੰਦਾ ਤਾਂ ਉਹ ਬਹੁਤ ਤਕਲੀਫ ਪ੍ਰਾਪਤ ਕਰਦੀ ਹੈ। ਉਹ ਤਕਲੀਫ ਜਿਹੜੀ ਹੁੰਦੀ ਹੈ, ਉਹ ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੀ। ਇਸ ਕਰਕੇ ਉਹਨਾਂ ਦੇ ਕੁਐਸਚਨਸ ਬਹੁਤ ਜ਼ਿਆਦਾ ਹੁੰਦੇ ਆ ਸਾਡੇ ਤੋਂ, ਪਰ ਖੁੱਲ੍ਹ ਕੇ ਗੱਲ ਨਹੀਂ ਕਰਦੇ। ਇਸ ਕਰਕੇ ਅੱਜ ਅਸੀਂ ਸੋਚਿਆ ਕਿ ਇੱਕ ਵੀਡੀਓ ਬਣਾਈ ਜਾਏ ਜਿਹਦੇ ਰਾਹੀਂ ਅਸੀਂ ਤੁਹਾਨੂੰ ਕੁਝ ਆਸਾਨ ਕਸਰਤਾਂ ਬਾਰੇ ਦੱਸੀਏ ਜਾਂ ਕੁਝ ਟਿਪਸ ਦੱਸੀਏ ਜਿਹਦੇ ਨਾਲ ਤੁਸੀਂ ਐਟਲੀਸਟ ਇਸ ਪੇਨ ਨੂੰ ਥੋੜ੍ਹਾ ਜਿਹਾ ਘਟਾ ਸਕੋ।
ਜੀ, ਬਹੁਤ ਵਧੀਆ ਤੁਸੀਂ ਐਕਸਪਲੇਨ ਕੀਤਾ। ਕਿਰਪਾ ਕਰਕੇ ਸਾਨੂੰ ਹੁਣ ਇਹ ਵੀ ਦੱਸੋ ਵੀ ਜਦੋਂ Periods ਹੁੰਦੇ ਨੇ ਉਦੋਂ ਆਪਾਂ ਨੂੰ ਕਿਹੜੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ ਔਰ ਕਿਹੜੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ ਨੇ, ਇਸ ਬਾਰੇ ਜ਼ਰੂਰ ਦੱਸੋ। ਔਰ ਅਗਰ ਜ਼ਿਆਦਾ ਦਰਦ ਹੋਵੇ ਤਾਂ ਆਪਾਂ ਨੂੰ ਕੀ ਡਾਕਟਰ ਦੀ ਸਲਾਹ ਲੈ ਲੈਣੀ ਚਾਹੀਦੀ ਹੈ?
ਜੇ ਆਪਣੇ ਨਾਰਮਲ ਫਲੋਜ਼ ਹੈ ਔਰ ਨਾਰਮਲ ਪੇਨ ਹੈ, ਮਤਲਬ ਇੱਕ ਹੱਦ ਤੱਕ ਪੇਨ ਹੁੰਦਾ ਇਸ 'ਚ, ਜੇ ਫਲੋ ਨਾਰਮਲ ਹੈ, ਬਲੀਡਿੰਗ ਜ਼ਿਆਦਾ ਨਹੀਂ ਹੋ ਰਹੀ ਹੈ, ਤਾਂ ਤੁਸੀਂ ਇਸ ਚੀਜ਼ ਨੂੰ ਨਾਰਮਲ ਲੈ ਕੇ ਚੱਲ ਸਕਦੇ ਹੋ। ਇਹ 'ਚ ਗਰਮ ਪਾਣੀ, ਗਰਮ ਚੀਜ਼ਾਂ, ਇਹਨਾਂ ਚੀਜ਼ਾਂ ਦਾ ਸੇਵਨ ਕਰਨਾ ਚਾਹੀਦਾ। ਠੰਡੀ ਚੀਜ਼ਾਂ ਆਪਾਂ ਨੂੰ ਨਹੀਂ ਲੈਣੀ ਚਾਹੀਦੀ। ਪਹਿਲਾਂ ਹੀ ਆਪਣੀ ਬਾਡੀ ਜਿਹੜੀ ਹੁੰਦੀ ਹੈ ਬਹੁਤ ਕੰਟਰੈਕਟਡ ਫਾਰਮ 'ਚ ਹੁੰਦੀ ਹੈ, ਇਸ ਕਰਕੇ ਆਪਾਂ ਨੂੰ ਇਸ 'ਚ ਗਰਮ ਚੀਜ਼ਾਂ ਦਾ ਸੇਵਨ ਕਰਨਾ ਚਾਹੀਦਾ, ਜਿੱਦਾਂ ਚਾਹ, ਕੌਫੀ, ਗਰਮ ਪਾਣੀ, ਤੁਸੀਂ ਇਸ ਤਰ੍ਹਾਂ ਦੀ ਚੀਜ਼ਾਂ ਲਓ। ਠੰਡੀਆਂ ਚੀਜ਼ਾਂ ਨੂੰ ਇਸ ਟਾਈਮ ਅਵੋਇਡ ਕਰਨਾ ਚਾਹੀਦਾ। ਜੇ ਤੁਹਾਨੂੰ ਬਹੁਤ ਜ਼ਿਆਦਾ ਬਲੀਡਿੰਗ ਹੋ ਰਹੀ ਹੈ ਤਾਂ ਹਾਂ, ਤੁਹਾਨੂੰ ਡਾਕਟਰ ਸਾਹਿਬ ਨੂੰ ਜ਼ਰੂਰ ਦਿਖਾਉਣਾ ਚਾਹੀਦਾ, ਕਿਸੇ ਵੀ ਆਪਣੀ ਗਾਇਨੋਕੋਲੋਜਿਸਟ ਨੂੰ ਜਾ ਕੇ ਇਸ ਚੀਜ਼ ਬਾਰੇ ਜ਼ਰੂਰ ਦੱਸਣਾ ਚਾਹੀਦਾ। ਦਵਾਈ ਜਿੰਨਾ ਅਵੋਇਡ ਕਰ ਸਕਦੇ ਹੋ ਅਵੋਇਡ ਕਰਨੀ ਚਾਹੀਦੀ ਹੈ। ਤੁਸੀਂ ਇਸ ਪੀਰੀਅਡ ਦੇ ਦੌਰਾਨ ਬਹੁਤ ਜ਼ਿਆਦਾ ਖੜ੍ਹੇ ਹੋ ਕੇ ਕੰਮ ਨਹੀਂ ਕਰਨਾ। ਜੇ ਤੁਹਾਡੀ ਬਹੁਤ ਜ਼ਿਆਦਾ ਸਟੈਂਡਿੰਗ ਹੈ ਤਾਂ ਥੋੜ੍ਹੀ ਦੇਰ ਵਿੱਚ ਵਿੱਚ ਤੁਸੀਂ ਬੈਠ ਕੇ ਆਪਣਾ ਰੈਸਟ ਜ਼ਰੂਰ ਲੈ ਲਓ, ਜਾਂ ਫਿਰ ਲੇਟ ਕੇ ਆਪਣੇ ਆਪ ਨੂੰ ਰੈਸਟ ਕਰਕੇ ਆਪਣੀ ਮਸਲਸ ਨੂੰ ਜ਼ਰੂਰ ਰਿਲੈਕਸ ਰੱਖੋ। ਬਾਕੀ ਜਿਹੜੀਆਂ ਕਸਰਤਾਂ ਤੇ ਜਿਹੜੇ ਪੋਸਚਰ ਅਸੀਂ ਹੁਣ ਤੁਹਾਨੂੰ ਦੱਸਣ ਲੱਗੇ ਹਾਂ, ਉਹਦੇ ਨਾਲ ਤੁਹਾਨੂੰ ਬਹੁਤ ਆਰਾਮ ਮਿਲੇਗਾ, ਜੋ ਤੁਸੀਂ ਮਾਰਨਿੰਗ 'ਚ ਕਰ ਸਕਦੇ ਹੋ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਉਹਨੂੰ ਕਰ ਸਕਦੇ ਹੋ, ਤਾਂ ਕਿ ਤੁਸੀਂ ਇੱਕ ਜੋ ਪੇਨ ਦਾ ਪੈਟਰਨ ਹੈ ਉਹ ਤੋਂ ਥੋੜ੍ਹਾ ਜਿਹਾ ਰਿਲੀਫ ਮਿਲ ਸਕੇ ਤੁਹਾਨੂੰ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਦੀ ਐਕਸਰਸਾਈਜ਼ਸ ਜਾਂ ਕਿਸ ਤਰ੍ਹਾਂ ਦੀ ਕਸਰਤਾਂ ਆਪਾਂ ਨੂੰ ਅਪਣਾਉਣੀ ਚਾਹੀਦੀਆਂ। ਇਹ ਐਕਸਰਸਾਈਜ਼ਸ ਤੁਸੀਂ ਆਪਣੇ ਕੁੜੀਆਂ ਨੂੰ, ਆਪਣੇ ਅੱਗੇ ਡਾਟਰ ਇਨ ਲਾਜ਼ ਨੂੰ ਜਾਂ ਕਿਸੇ ਨੂੰ ਵੀ ਦੱਸ ਸਕਦੇ ਹੋ ਜਿਨ੍ਹਾਂ ਨੂੰ Periods ਦੇ ਦੌਰਾਨ ਪੇਨ ਹੁੰਦਾ ਹੈ। ਪਹਿਲੀ ਕਸਰਤ ਲਈ ਆਪਾਂ ਨੂੰ ਚਾਹੀਦੇ ਆ ਦੋ ਪਿਲੋਜ਼।
ਠੀਕ ਹੈ ਜੀ।
ਇਹ ਦੋ ਪਿਲੋਜ਼ ਆਪਾਂ ਪਲੇਸ ਕਰਾਂਗੇ ਇਸ ਤਰ੍ਹਾਂ ਲੌਂਗ ਤੇ।
ਲਓ ਜੀ, ਇਹ ਸਿਰਹਾਣੇ ਇੱਦਾਂ ਰੱਖ ਲੈਣੇ ਆ ਔਰ then ਆਪਾਂ ਜਿੰਨੀਆਂ ਲੈਗਸ ਖੋਲ੍ਹ ਸਕਦੇ ਹਾਂ ਉਨੀਆਂ ਆਪਾਂ ਖੋਲ੍ਹ ਦੇਣੀਆਂ ਨੇ ਲੈਗਸ, ਜਿਵੇਂ ਫਰੋਗ ਪੋਜ਼ ਹੁੰਦਾ, ਡੱਡੂ ਪੋਜ਼ ਦੇ ਦੌਰਾਨ ਆਪਾਂ ਇਸ ਦੇ ਉੱਪਰ ਇੱਦਾਂ ਪੈ ਜਾਣਾ।
ਇਹਦੇ ਉੱਪਰ ਲਾਈ ਡਾਊਨ ਕਰਨਾ ਹੈ, ਇਹਦੇ ਉੱਪਰ ਤੁਸੀਂ ਲੇਟ ਜਾਣਾ। ਜਿਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਆਪਣੇ ਆਪ ਨੂੰ ਰਿਲੈਕਸ ਕਰ ਸਕਦੇ ਹੋ। ਤੁਹਾਡੀ ਜਿਹੜੀ ਪਿੱਠ ਦੀ ਮਸਲਸ ਹੈ ਜੋ ਸਭ ਤੋਂ ਜ਼ਿਆਦਾ ਦਰਦ ਹੁੰਦੀਆਂ, ਉਹ ਰਿਲੈਕਸ ਹੋ ਜਾਣਗੀਆਂ ਔਰ ਤੁਹਾਡੀ ਜਿਹੜੀ ਲੱਤਾਂ ਦੀ ਮਸਲਸ ਹੈ ਉਹ ਇਸ ਟਾਈਮ ਸਟ੍ਰੈਚ ਹੋ ਜਾਣਗੀਆਂ, ਜਿਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਰਿਲੀਫ ਮਿਲੇਗਾ। 10 ਤੋਂ 15 ਮਿੰਟ ਲਈ ਤੁਸੀਂ ਇਸ ਤਰ੍ਹਾਂ ਦਾ ਪੋਸਚਰ ਮੇਨਟੇਨ ਕਰਕੇ ਰੱਖਣਾ ਹੈ ਤਾਂ ਕਿ ਤੁਹਾਡੀ ਰਿਲੈਕਸੇਸ਼ਨ ਹੋ ਸਕੇ ਮਸਲਸ ਦੀ।
ਇਸ ਕਸਰਤ ਦੇ ਵਿੱਚ ਇੱਕ ਚੀਜ਼ ਆਪਾਂ ਐਡ ਕਰਨੀ ਚਾਹਾਂਗੇ, ਜਿਵੇਂ ਲੱਤਾਂ ਮੇਰੀਆਂ ਥੋੜ੍ਹੀਆਂ ਜਿਹੀ ਘੱਟ ਖੁੱਲੀਆਂ ਨੇ, ਅਗਰ ਆਪਾਂ ਲੱਤਾਂ ਜ਼ਿਆਦਾ ਖੋਲ ਦਾਂਗੇ ਤਾਂ ਮੈਨੂੰ ਲੱਗਦਾ ਵੀ ਜ਼ਿਆਦਾ ਮਸਲਸ ਨੇ ਜਿਹੜੇ ਉਹ ਤੁਹਾਡੇ ਰਿਲੈਕਸ ਹੋ ਸਕਦੇ ਆ।
ਜੀ ਬਿਲਕੁਲ।
ਠੀਕ ਹੈ ਜੀ।
ਤੁਸੀਂ ਜਿੰਨੀ ਲੱਤਾਂ ਨੂੰ ਖੋਲ ਕੇ ਰੱਖ ਸਕਦੇ ਹੋ, ਉਨਾ ਤੁਹਾਡਾ ਸਟ੍ਰੈਚ ਜੋ ਹੋਏਗਾ ਮਸਲਸ ਦਾ ਉਹ ਵਧੇਗਾ ਔਰ ਤੁਹਾਨੂੰ ਉਨੀ ਜ਼ਿਆਦਾ ਰਿਲੈਕਸੇਸ਼ਨ ਮਹਿਸੂਸ ਹੋਏਗੀ।
ਹਾਂਜੀ, ਕਿਉਂਕਿ ਕਾਊਚ ਆਪਣਾ ਛੋਟਾ ਤਾਂ ਕਰਕੇ ਆਪਾਂ ਇਸ ਤੇ ਇੰਨਾ ਜਿਹੜਾ ਸਟ੍ਰੈਚ ਨਹੀਂ ਕਰ ਸਕੇ, ਪਰ ਤੁਸੀਂ ਸਮਝ ਗਏ ਹੋਵੋਗੇ। ਦੋ ਸਰਾਣੇ ਰੱਖੇ, ਉਸ ਦੇ ਉੱਪਰ ਆਪਾਂ ਪੈਣਾ ਹੈ। ਹੁਣ ਨੈਕਸਟ ਐਕਸਰਸਾਈਜ਼ ਹੁਣ।
ਸੋ ਆਪਾਂ ਨੈਕਸਟ ਐਕਸਰਸਾਈਜ਼ ਵੱਲ ਚੱਲਣ ਲੱਗੇ ਹਾਂ। ਹੁਣ ਇਸ 'ਚ ਆਪਾਂ ਬਟਰਫਲਾਈ ਪੋਜ਼ ਲਵਾਂਗੇ। ਬਟਰਫਲਾਈ ਪੋਜ਼ ਜਿਹੜਾ ਹੁੰਦਾ ਹੈ ਉਹ ਆਪਣੇ ਫਲੋ ਨੂੰ ਇਨਕਰੀਜ਼ ਕਰਦਾ, ਨਾਲ ਆਪਣੀ ਜਿਹੜੀ ਮਸਲਸ ਹੁੰਦੀ ਹੈ ਉਹ ਸਟ੍ਰੈਚ ਹੁੰਦੀ ਹੈ ਔਰ ਇਹਦੇ ਨਾਲ ਜਿਹੜੀ ਰਿਲੈਕਸੇਸ਼ਨ ਹੈ ਉਹ ਬਹੁਤ ਵੱਧ ਜਾਂਦੀ ਹੈ। ਇਹਨੂੰ ਤੁਸੀਂ 1 ਤੋਂ 2 ਮਿੰਟ ਲਈ ਪਰਫਾਰਮ ਕਰੋਗੇ। ਜੇ ਤੁਹਾਨੂੰ ਤਕਲੀਫ ਵੱਧ ਰਹੀ ਹੈ, ਤੁਸੀਂ ਇਹਨੂੰ ਨਹੀਂ ਕਰ ਪਾ ਰਹੇ, ਤਾਂ ਜ਼ਰੂਰੀ ਨਹੀਂ ਹੈ ਕਿ ਤੁਸੀਂ ਮੂਵਮੈਂਟ ਕਰਨੀ ਹੈ। ਤੁਸੀਂ ਇਹਨੂੰ ਇੱਥੇ ਹੋਲਡ ਕਰਕੇ ਵੀ ਰੱਖ ਸਕਦੇ ਹੋ ਤਾਂ ਕਿ ਸਿਰਫ ਤੁਸੀਂ ਇੱਕ ਸਟ੍ਰੈਚ ਨੂੰ ਮਹਿਸੂਸ ਕਰੋ। ਫਿਰ ਤੁਸੀਂ ਲੈਗਸ ਨੂੰ ਸਟ੍ਰੇਟ ਕਰ ਲਓਗੇ ਜੇ ਤੁਹਾਨੂੰ ਤਕਲੀਫ ਹੋ ਰਹੀ ਹੈ। ਫਿਰ ਤੁਸੀਂ ਫਿਰ ਦੁਬਾਰਾ ਇਹਨੂੰ ਮੋੜ ਕੇ ਇਹਨੂੰ ਇਸ ਤਰ੍ਹਾਂ 7 ਤੋਂ 8 ਵਾਰੀ ਇਹਨੂੰ ਪਰਫਾਰਮ ਕਰਨਾ ਹੈ, ਜਿਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਰਿਲੈਕਸ ਮਹਿਸੂਸ ਹੋਏਗਾ। ਤੀਜੀ ਕਸਰਤ ਹੈਗੀ ਹੈ ਨੀ ਹਗਸ, ਨੀ ਟੂ ਚੈਸਟ ਜਿਸ ਨੂੰ ਕਹਿੰਦੇ ਹਾਂ ਆਪਾਂ। ਇਹ ਆਪਣੇ ਬੈਕ ਦੇ ਮਸਲਸ ਨੂੰ ਸਟ੍ਰੈਚ ਕਰਦੀ ਹੈ, ਨਾਲ ਉਹਨੂੰ ਰਿਲੈਕਸ ਕਰਦੀ ਹੈ। ਇਹ ਤੁਸੀਂ ਦੋਨੋਂ ਲੱਤਾਂ ਨੂੰ ਮੋੜ ਕੇ ਆਪਣੀ ਛਾਤੀ ਦੇ ਵੱਲ ਲੈ ਕੇ ਆਉਣਾ। ਇਹਦੇ ਨਾਲ ਤੁਹਾਡੀ ਬੈਕ ਦੀ ਮਸਲਸ ਤੇ ਹਿਪ ਦੀ ਮਸਲਸ ਨੂੰ ਬਹੁਤ ਜ਼ਿਆਦਾ ਸਟ੍ਰੈਚ ਆਏਗਾ ਤੇ ਇਹ ਰਿਲੈਕਸ ਵੀ ਮਹਿਸੂਸ ਕਰਨਗੀਆਂ। ਫਿਰ ਤੁਸੀਂ ਇਹਨੂੰ ਸਿੱਧਾ ਕਰ ਦੇਣਾ। ਤੁਸੀਂ ਫਿਰ ਦੁਬਾਰਾ ਚੱਕ ਕੇ ਲੈ ਕੇ ਆਉਣਾ ਤੇ ਇਹਨੂੰ ਇਸ ਤਰ੍ਹਾਂ ਹੋਲਡ ਕਰਨਾ ਹੈ 10 ਸੈਕਿੰਡ ਲਈ। 10 ਸੈਕਿੰਡ ਦਾ ਹੋਲਡ, 15 ਸੈਕਿੰਡ ਦਾ ਹੋਲਡ, ਜਿੰਨਾ ਤੁਹਾਨੂੰ ਰਿਲੈਕਸੇਸ਼ਨ ਦੇ, ਉਦੋਂ ਬਾਅਦ ਤੁਸੀਂ ਇਹਨੂੰ ਛੱਡ ਦੇਣਾ। ਇਹ ਤੋਂ ਇਲਾਵਾ ਜੇ ਤੁਹਾਡੇ ਤੋਂ ਦੋਨੋਂ ਲੱਤਾਂ ਨਹੀਂ ਚੱਕ ਕੇ ਸਟ੍ਰੈਚ ਕਰੀ ਜਾ ਰਹੀਆਂ, ਤੁਸੀਂ ਇੱਕ ਇੱਕ ਲੱਤ ਕਰਕੇ ਵੀ ਸਟ੍ਰੈਚ ਕਰ ਸਕਦੇ ਹੋ। ਪਹਿਲਾਂ ਇੱਕ ਲੱਤ ਨੂੰ ਲੈ ਕੇ ਜਾਣਾ, ਇਹਨੂੰ 10 ਸੈਕਿੰਡ ਦਾ ਹੋਲਡ ਕਰਨਾ, ਫਿਰ ਦੂਸਰੀ ਲੱਤ ਨੂੰ ਲੈ ਕੇ ਜਾਣਾ, ਉਹਨੂੰ 10 ਸੈਕਿੰਡ ਦਾ ਹੋਲਡ ਕਰਨਾ। ਇਹਨੂੰ ਤੁਸੀਂ 7 ਤੋਂ 8 ਵਾਰੀ ਪਰਫਾਰਮ ਕਰੋ, ਤੁਹਾਨੂੰ ਬਹੁਤ ਰਿਲੀਫ ਮਿਲੇਗਾ। ਇੱਕ ਹੌਟ ਪੈਕ ਲੈ ਲਾਂਗੇ, ਜਿਹਨੂੰ ਆਪਾਂ ਗਰਮ ਪਾਣੀ ਦਾ ਸੇਕ ਕਹਿੰਦੇ ਆ। ਇਹ ਤਾਂ ਅਸੀਂ ਹੌਟ ਪੈਕ ਲਿੱਤਾ ਹੋਇਆ। ਤੁਸੀਂ ਗਰਮ ਪਾਣੀ ਦੀ ਬੋਟਲ ਜਾਂ ਕਿਸੇ ਵੀ ਤਰ੍ਹਾਂ ਦੀ ਗਰਮ ਪਾਣੀ ਦੀ ਕੋਈ ਵੀ ਚੀਜ਼ ਲੈ ਕੇ ਉਹ ਤੁਸੀਂ ਇਹਦੇ ਉੱਪਰ ਇਸ ਤਰ੍ਹਾਂ ਰੱਖ ਸਕਦੇ ਹੋ ਲੋਅਰ ਐਬਡੋਮਨ ਤੇ। ਇਹਦੇ ਨਾਲ ਤੁਸੀਂ ਆਪਣੇ ਜਿਹੜੇ ਕ੍ਰੈਂਪਸ ਹੈ ਉਹਨੂੰ ਰਿਲੈਕਸ ਕਰ ਸਕਦੇ ਹੋ। ਇਹ ਜਗ੍ਹਾ ਜੇ ਜ਼ਿਆਦਾ ਪੇਨਫੁਲ ਹੈ ਤਾਂ ਇੱਥੇ ਰੱਖਣਾ ਹੈ। ਜੇ ਤੁਹਾਨੂੰ ਲੱਤਾਂ ਤੇ ਜ਼ਿਆਦਾ ਪੇਨਫੁਲ ਲੱਗਦਾ ਤਾਂ ਲੱਤਾਂ ਤੇ ਰੱਖਣਾ ਹੈ। ਜੇ ਤੁਹਾਨੂੰ ਬੈਕ ਤੇ ਜ਼ਿਆਦਾ ਲੱਗਦਾ ਤਾਂ ਬੈਕ ਤੇ ਰੱਖਣਾ ਹੈ। ਹੌਟ ਪੈਕ ਇੱਕ ਬਹੁਤ ਵੱਡੀ ਟੈਕਨੀਕ ਹੈ ਰਿਲੈਕਸ ਕਰਨ ਲਈ ਆਪਣੀ ਮਸਲਸ ਨੂੰ। ਇਹਨੂੰ ਘੱਟੋ ਘੱਟ 20 ਤੋਂ 25 ਮਿੰਟ ਲਈ ਰੱਖੋ ਜੇ ਤੁਹਾਨੂੰ ਬਹੁਤ ਜ਼ਿਆਦਾ ਦਰਦ ਹੁੰਦਾ ਹੈ ਤਾਂ। ਆਖਿਰ 'ਚ ਮੈਂ ਤੁਹਾਨੂੰ ਇੱਕ ਟਿਪ ਹੋਰ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਗਰਮ ਕਰਕੇ ਜਿਹੜਾ ਕੋਕੋਨਟ ਵਾਲਾ ਆਇਲ ਹੁੰਦਾ ਆਪਣਾ, ਗਰੀ ਦਾ ਤੇਲ ਕਹਿੰਦੇ ਆ ਜਿਹਨੂੰ, ਉਹ ਵਾਲੇ ਆਇਲ ਨੂੰ ਥੋੜ੍ਹਾ ਜਿਹਾ ਵਾਰਮ ਕਰਕੇ ਉਹਨੂੰ ਆਪਣੇ ਐਬਡੋਮਨ ਤੇ ਇਸ ਤਰ੍ਹਾਂ ਇੱਥੇ ਅਪਲਾਈ ਕਰਕੇ ਤੁਸੀਂ ਇਹਦੇ ਉੱਪਰ ਹੌਟ ਪੈਕ ਨੂੰ ਰੱਖ ਸਕਦੇ ਹੋ। ਉਹਦੇ ਨਾਲ ਜੋ ਮਸਾਜ ਹੋਏਗੀ, ਉਹ ਤੁਹਾਨੂੰ ਬਹੁਤ ਰਿਲੈਕਸ ਮਹਿਸੂਸ ਕਰਵਾਏਗੀ। ਸੋ ਇਹ ਸਨ ਇੱਕ ਆਸਾਨ ਕਸਰਤ, ਇੱਕ ਆਸਾਨ ਸਾਡਾ ਤਰੀਕਾ ਤੁਹਾਨੂੰ ਦੱਸਣ ਦਾ ਕਿ ਤੁਸੀਂ ਆਪਣੇ ਕ੍ਰੈਂਪਸ ਨੂੰ ਕਿਸ ਤਰ੍ਹਾਂ ਦੂਰ ਕਰ ਸਕਦੇ ਹੋ Periods ਦੇ ਦੌਰਾਨ। ਇਹ ਕਸਰਤਾਂ ਇੰਨੀਆਂ ਸੌਖੀਆਂ ਹੈ ਕਿ ਕੋਈ ਵੀ ਇਨਸਾਨ ਆਰਾਮ ਨਾਲ ਕਰ ਸਕਦਾ ਹੈ। ਜੇ ਤੁਹਾਨੂੰ Periods ਦੇ ਦੌਰਾਨ ਬਹੁਤ ਜ਼ਿਆਦਾ ਦਰਦ ਰਹਿੰਦਾ ਹੈ ਤਾਂ 10 ਤੋਂ 15 ਮਿੰਟ ਕੱਢ ਕੇ ਸਵੇਰੇ ਔਰ ਸ਼ਾਮ ਤੁਸੀਂ ਆਹ ਐਕਸਰਸਾਈਜ਼ ਜ਼ਰੂਰ ਕਰੋ। ਮੇਰਾ ਯਕੀਨ ਮੰਨੋ ਕਿ ਤੁਹਾਨੂੰ ਇਹਦੇ ਨਾਲ ਬਹੁਤ ਫਰਕ ਪਏਗਾ। ਸਤਿ ਸ਼੍ਰੀ ਅਕਾਲ ਜੀ।